ਦੁਨੀਆ ਭਰ ਵਿੱਚ ਸੋਨੇ ਲਈ ਮਸ਼ਹੂਰ ਬਾਬੂ ਰਾਮ ਸਰਾਫ ਐਂਡ ਸੰਨ ਅੱਪਰਾ ਵਿਖੇ ਅੱਜ ਮੋਟਰਸਾਈਕਲ ਤੇ ਆਏ ਨੌਜਵਾਨ ਵੱਲੋਂ ਇੱਕ ਸੋਨੇ ਦੀ ਮੁੰਦੀ ਚੋਰੀ ਕਰ ਲਈ ਗਈ ਅਤੇ ਇਹ ਸਾਰੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ। ਤੁਸੀਂ ਦੇਖੋ ਕਿਸ ਤਰ੍ਹਾਂ ਨੌਜਵਾਨ ਵੱਲੋਂ ਸੋਨੇ ਦੀ ਮੁੰਦੀ ਖਿਸਕਾ ਲਈ ਗਈ ਅਤੇ ਚੋਰੀ ਕਰਕੇ ਜੇਬ ਵਿੱਚ ਪਾਈ ਗਈ। ਦੁਕਾਨਦਾਰ ਵੱਲੋਂ ਇਸ ਸੰਬੰਧੀ ਪੁਲਿਸ ਨੂੰ ਲਿਖਤੀ ਸ਼ਿਕਾਇਤ ਕਰ ਦਿੱਤੀ ਗਈ ਹੈ ਅਤੇ ਇਸ ਨੌਜਵਾਨ ਦਾ ਪਤਾ ਦੱਸਣ ਵਾਲੇ ਨੂੰ 10,000 ਰੁਪਏ ਦਾ ਇਨਾਮ ਦਿੱਤਾ ਜਾਵੇਗਾ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਸ਼ੋਰੂਮ ਦੇ ਵਿੱਚ ਚੋਰੀ ਹੋਈ?
ਹਾਂ, ਇਹ ਇਤਲਾਹ ਮਿਲੀ ਸੀਗੀ। ਅਸੀਂ ਜਿਹੜੀ ਆ ਉਹ CCTV footage ਵੀ ਦੇਖੀ ਆ, ਉਹਦੇ ਵਿੱਚ ਇੱਕ ਵਿਅਕਤੀ ਦਿਖਾਈ ਦਿੰਦਾ ਜਿਹੜਾ ਮੁੰਦੀ ਚੁੱਕ ਕੇ ਆਪਣੀ ਜੇਬ 'ਚ ਪਾਉਂਦਾ ਆ ਤੇ CCTV footage ਅਸੀਂ ਦੇਖ ਰਹੇ ਹਾਂ, ਕੈਮਰੇ ਦੇਖ ਰਹੇ ਹਾਂ ਸਾਰੇ। ਹੁਣ ਜਲਦੀ ਅਸੀਂ ਟਰੇਸ ਆਊਟ ਕਰਾਂਗੇ ਤੇ ਇਸ ਸੰਬੰਧੀ ਸਾਨੂੰ ਜਿਹੜੀ ਆ ਜੋ ਵੀ ਸ਼ਿਕਾਇਤ ਹੋਊਗੀ, ਉਹਦੇ ਮੁਤਾਬਕ, ਜੋ ਵੀ ਸ਼ਿਕਾਇਤ ਜਿਹੜੇ ਸ਼ੋਰੂਮ ਦੇ ਮਾਲਕ ਹੈ ਸ਼ਿਕਾਇਤ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਦੁਨੀਆ ਭਰ ਵਿੱਚ ਸੋਨੇ ਲਈ ਮਸ਼ਹੂਰ ਬਾਬੂ ਰਾਮ ਸਰਾਫ ਐਂਡ ਸੰਨ ਅੱਪਰਾ ਵਿਖੇ ਅੱਜ ਮੋਟਰਸਾਈਕਲ ਤੇ ਆਏ ਨੌਜਵਾਨ ਵੱਲੋਂ ਇੱਕ ਸੋਨੇ ਦੀ ਮੁੰਦੀ ਚੋਰੀ ਕਰ ਲਈ ਗਈ ਅਤੇ ਇਹ ਸਾਰੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ। ਤੁਸੀਂ ਦੇਖੋ ਕਿਸ ਤਰ੍ਹਾਂ ਨੌਜਵਾਨ ਵੱਲੋਂ ਸੋਨੇ ਦੀ ਮੁੰਦੀ ਖਿਸਕਾ ਲਈ ਗਈ ਅਤੇ ਚੋਰੀ ਕਰਕੇ ਜੇਬ ਵਿੱਚ ਪਾਈ ਗਈ। ਦੁਕਾਨਦਾਰ ਵੱਲੋਂ ਇਸ ਸੰਬੰਧੀ ਪੁਲਿਸ ਨੂੰ ਲਿਖਤੀ ਸ਼ਿਕਾਇਤ ਕਰ ਦਿੱਤੀ ਗਈ ਹੈ ਅਤੇ ਇਸ ਨੌਜਵਾਨ ਦਾ ਪਤਾ ਦੱਸਣ ਵਾਲੇ ਨੂੰ 10,000 ਰੁਪਏ ਦਾ ਇਨਾਮ ਦਿੱਤਾ ਜਾਵੇਗਾ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਸ਼ੋਰੂਮ ਦੇ ਵਿੱਚ ਚੋਰੀ ਹੋਈ?
ਹਾਂ, ਇਹ ਇਤਲਾਹ ਮਿਲੀ ਸੀਗੀ। ਅਸੀਂ ਜਿਹੜੀ ਆ ਉਹ CCTV footage ਵੀ ਦੇਖੀ ਆ, ਉਹਦੇ ਵਿੱਚ ਇੱਕ ਵਿਅਕਤੀ ਦਿਖਾਈ ਦਿੰਦਾ ਜਿਹੜਾ ਮੁੰਦੀ ਚੁੱਕ ਕੇ ਆਪਣੀ ਜੇਬ 'ਚ ਪਾਉਂਦਾ ਆ ਤੇ CCTV footage ਅਸੀਂ ਦੇਖ ਰਹੇ ਹਾਂ, ਕੈਮਰੇ ਦੇਖ ਰਹੇ ਹਾਂ ਸਾਰੇ। ਹੁਣ ਜਲਦੀ ਅਸੀਂ ਟਰੇਸ ਆਊਟ ਕਰਾਂਗੇ ਤੇ ਇਸ ਸੰਬੰਧੀ ਸਾਨੂੰ ਜਿਹੜੀ ਆ ਜੋ ਵੀ ਸ਼ਿਕਾਇਤ ਹੋਊਗੀ, ਉਹਦੇ ਮੁਤਾਬਕ, ਜੋ ਵੀ ਸ਼ਿਕਾਇਤ ਜਿਹੜੇ ਸ਼ੋਰੂਮ ਦੇ ਮਾਲਕ ਹੈ ਸ਼ਿਕਾਇਤ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਦੁਨੀਆ ਭਰ ਵਿੱਚ ਸੋਨੇ ਲਈ ਮਸ਼ਹੂਰ ਬਾਬੂ ਰਾਮ ਸਰਾਫ ਐਂਡ ਸੰਨ ਅੱਪਰਾ ਵਿਖੇ ਅੱਜ ਮੋਟਰਸਾਈਕਲ ਤੇ ਆਏ ਨੌਜਵਾਨ ਵੱਲੋਂ ਇੱਕ ਸੋਨੇ ਦੀ ਮੁੰਦੀ ਚੋਰੀ ਕਰ ਲਈ ਗਈ ਅਤੇ ਇਹ ਸਾਰੀ ਘਟਨਾ CCTV ਕੈਮਰੇ ਵਿੱਚ ਕੈਦ ਹੋ ਗਈ। ਤੁਸੀਂ ਦੇਖੋ ਕਿਸ ਤਰ੍ਹਾਂ ਨੌਜਵਾਨ ਵੱਲੋਂ ਸੋਨੇ ਦੀ ਮੁੰਦੀ ਖਿਸਕਾ ਲਈ ਗਈ ਅਤੇ ਚੋਰੀ ਕਰਕੇ ਜੇਬ ਵਿੱਚ ਪਾਈ ਗਈ। ਦੁਕਾਨਦਾਰ ਵੱਲੋਂ ਇਸ ਸੰਬੰਧੀ ਪੁਲਿਸ ਨੂੰ ਲਿਖਤੀ ਸ਼ਿਕਾਇਤ ਕਰ ਦਿੱਤੀ ਗਈ ਹੈ ਅਤੇ ਇਸ ਨੌਜਵਾਨ ਦਾ ਪਤਾ ਦੱਸਣ ਵਾਲੇ ਨੂੰ 10,000 ਰੁਪਏ ਦਾ ਇਨਾਮ ਦਿੱਤਾ ਜਾਵੇਗਾ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਸ਼ੋਰੂਮ ਦੇ ਵਿੱਚ ਚੋਰੀ ਹੋਈ?
ਹਾਂ, ਇਹ ਇਤਲਾਹ ਮਿਲੀ ਸੀਗੀ। ਅਸੀਂ ਜਿਹੜੀ ਆ ਉਹ CCTV footage ਵੀ ਦੇਖੀ ਆ, ਉਹਦੇ ਵਿੱਚ ਇੱਕ ਵਿਅਕਤੀ ਦਿਖਾਈ ਦਿੰਦਾ ਜਿਹੜਾ ਮੁੰਦੀ ਚੁੱਕ ਕੇ ਆਪਣੀ ਜੇਬ 'ਚ ਪਾਉਂਦਾ ਆ ਤੇ CCTV footage ਅਸੀਂ ਦੇਖ ਰਹੇ ਹਾਂ, ਕੈਮਰੇ ਦੇਖ ਰਹੇ ਹਾਂ ਸਾਰੇ। ਹੁਣ ਜਲਦੀ ਅਸੀਂ ਟਰੇਸ ਆਊਟ ਕਰਾਂਗੇ ਤੇ ਇਸ ਸੰਬੰਧੀ ਸਾਨੂੰ ਜਿਹੜੀ ਆ ਜੋ ਵੀ ਸ਼ਿਕਾਇਤ ਹੋਊਗੀ, ਉਹਦੇ ਮੁਤਾਬਕ, ਜੋ ਵੀ ਸ਼ਿਕਾਇਤ ਜਿਹੜੇ ਸ਼ੋਰੂਮ ਦੇ ਮਾਲਕ ਹੈ ਸ਼ਿਕਾਇਤ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।